ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਠੀਕ ਠਾਕ? ਪਿੰਡ ਪਾਰੋਵਾਲ ਦੇ ਵਿੱਚ ਖੜ੍ਹੇ ਆ ਤੇ ਫਾਰਮ ਆ ਭਾਜੀ ਹੋਣਾਂ ਦਾ, ਸਾਰੀਆਂ ਰਿਪੀਟਰ ਚੱਲਣ ਡੀਆਂ ਜ਼ਿਆਦਾਤਰ ਵਿੱਚੋਂ। ਤੇ ਚਲੋ ਦਵਾਈਆਂ ਦਵੂਈਆਂ ਕੀਤੀਆਂ ਸੀ, ਟੀਕੇ ਟੂਕੇ ਲੱਗੇ ਨੇ ਅੱਗੋਂ, ਟਾਈਮ ਟੂਮ ਕੱਢ ਗਈਆਂ ਨੇ ਤੇ 20-20 ਦਿਨੀਂ ਬੋਲਦੀਆਂ ਸੀ। ਤੇ ਚਲੋ ਵਧੀਆ ਵਾ, ਬਾਕੀ ਯਕੀਨ ਕਰਿਆ ਕਰੋ ਮੇਰੇ ਭਰਾ, ਰਿਆਲਟੀ ਆ, ਕਿਉਂਕਿ ਜਿੱਥੇ ਫਾਰਮ 'ਚ ਖਰਾਬੀ ਆ, ਉਹ ਕੰਮ ਚੱਲ ਪਏ, ਫਾਰਮ ਚੱਲ ਪਏ, ਇਹ ਤੋਂ ਵੱਡੀ ਗੱਲ ਕੁਝ ਵੀ ਨਹੀਂ ਹੁੰਦੀ, ਹੈ ਨਾ। ਤੇ ਬਾਕੀ ਦੱਸਣਗੇ ਸਾਡੇ ਬਾਰੇ ਵੀ, ਕਿਉਂਕਿ ਇਹਨਾਂ ਕੋਲ ਆਏ, ਯਕੀਨ ਇਹਨਾਂ ਨੇ ਵੀ ਨਹੀਂ ਕੀਤਾ ਸਾਡੇ ਤੇ, ਪਰ ਅੱਜ ਕਿਵੇਂ ਆ ਯਕੀਨ, ਇਹ ਇਹਨਾਂ ਨੂੰ ਪੁੱਛਣਾ ਵਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ?
ਬਸ ਵਧੀਆ ਜੀ।
ਤੇ ਕੀ ਮਸਲਾ ਚੱਲਣ ਡਿਆ ਪਹਿਲਾਂ ਗਾਵਾਂ ਦਾ?
ਮਸਲਾ ਇਹ ਆ ਜੀ, ਇਹਨੂੰ ਗਾਂ ਨੂੰ ਤਾਂ ਘੱਟੋ ਘੱਟ ਸਾਲ ਹੋ ਗਿਆ ਵਾ ਬੋਲਦੀ ਨੂੰ ਹੀ। ਤੇ ਬੜੇ ਡਾਕਟਰਾਂ ਕੋਲ ਇਲਾਜ ਕਰਾਇਆ ਤਾਂ ਅਜੇ ਤੱਕ ਖਲੋਣ ਦਾ ਚਾਂਸ ਹੀ ਨਹੀਂ ਸੀ। ਆ ਤੁਹਾਡੇ ਕੋਲ ਐਤਕੀਂ ਇੱਕ ਵਾਰੀ ਦਵਾਈ ਭਰਾਈ ਆ। ਤੇ ਮੇਰੇ ਖਿਆਲ ਇਹ ਮਹੀਨੇ ਤੋਂ ਉੱਪਰ ਗੱਭਣ ਹੋ ਗਈ ਆ, ਲੱਗਦੀ ਆ ਵੀ ਜਿਸ ਤਰ੍ਹਾਂ ਖਲੋ ਗਈ ਆ। ਹਾਂ। ਮੈਨੂੰ ਤਾਂ ਇਦਾਂ ਲੱਗਦਾ ਜਿੱਦਾਂ ਕੋਈ ਤੁਹਾਡੇ ਤੇ ਮਾਲਕ ਦੀ ਕਿਰਪਾ ਹੀ ਆ।
ਵੇਖੋ, ਜਦੋਂ ਮੇਰੇ ਬਾਰੇ ਕਿਹਨੇ ਦੱਸਿਆ ਸੀ ਤੁਹਾਨੂੰ ਉਹਦਾ?
ਮੇਰੇ ਬਾਰੇ ਇੱਥੇ ਜੰਗ ਫੌਜੀ ਆ, ਸਾਡਾ ਭਰਾ ਹੀ ਆ, ਸਾਡੇ ਪਰਿਵਾਰ ਚੋਂ ਹੀ ਆ।
ਤੇ ਜਦੋਂ ਦੱਸਿਆ, ਯਕੀਨ ਨਹੀਂ ਆ ਕੀਤਾ ਤੁਸੀਂ, ਹਨਾ?
ਜਦੋਂ ਉਹਨਾਂ ਮੈਨੂੰ ਦੱਸਿਆ ਵੀ ਇਸ ਤਰ੍ਹਾਂ ਆਹ ਗੱਲ ਹੈ, ਮੈਂ ਕਿਹਾ ਮੇਰੇ ਕੋਲ ਡਾਕਟਰ ਵੱਡੇ ਤੋਂ ਵੱਡੇ ਆਉਂਦੇ, ਬੜੇ ਸਿਆਣੇ, ਮੈਂ ਇਸ ਤਰ੍ਹਾਂ ਦਾ ਕੰਮ ਮੈਂ ਨਹੀਂ ਸਮਝਦਾ, ਮੈਨੂੰ ਯਕੀਨ ਹੀ ਨਹੀਂ ਆਉਂਦਾ।
ਯਕੀਨ ਨਹੀਂ ਆਉਂਦਾ।
ਮੇਰੇ ਪੰਜੇ ਡੰਗਰ ਹੀ ਗੱਭਣ ਉਹਨਾਂ ਕੋਲ ਹੋ ਗਏ ਇੱਕੋ ਦਿਨ ਹੀ। ਮੈਂ ਹੈਰਾਨ, ਮੈਂ ਇਸ ਤਰ੍ਹਾਂ ਹੋ ਨਹੀਂ ਸਕਦਾ। ਫਿਰ ਮੈਂ ਉਹਨਾਂ ਕੋਲ ਨੰਬਰ ਲਿਆ ਤੇ ਉਹ ਆਂਹਦੇ ਸਾਡੇ ਕੋਲ ਨਹੀਂ, ਬੇਟੇ ਕੋਲ ਨੰਬਰ ਲੈ ਕੇ ਫੋਨ ਕੀਤਾ, ਫਿਰ ਤੁਸੀਂ ਆਏ। ਤੁਸੀਂ ਆਏ 4 ਦਿਨ ਬਾਅਦ ਆ, ਮੈਂ ਕਿਹਾ ਵੀ ਬੋਲੀ ਆ, ਚਲੋ ਸਫਾਈ ਕਰ ਦਿਓ। ਡੰਗਰ ਜਦੋਂ ਬੋਲਿਆ ਹੋਵੇ ਨਾ, ਆਮ ਡਾਕਟਰ ਜਿਹੜੇ ਬੋਲਣ ਤੇ ਹੀ ਸਫਾਈ ਕਰਦੇ ਆ।
ਸਹੀ ਗੱਲ ਹੈ।
ਮੈਂ ਆਪਣੇ ਉਸੇ ਤਰੀਕੇ ਨਾਲ ਹੀ ਮੈਂ ਤੁਹਾਨੂੰ ਬੁਲਾਇਆ ਵੀ ਆਓ, ਤੇ ਤੁਸੀਂ ਕਿਹਾ ਵੀ ਨਹੀਂ, ਇਹ ਗੱਲ 2-4 ਦਿਨ ਬਾਅਦ ਚ ਆਵਾਂਗੇ ਤੇ ਚਲੋ ਇਹਦੀ ਸਫਾਈ ਕਰ ਦਾਂਗੇ।
ਦੱਸੋ ਸਾਰੀ ਗੱਲ ਹੁਣ ਖੋਲ੍ਹ ਕੇ ਯਾਰ। ਹਾਂ।
ਤੁਸੀਂ ਆਏ, ਸਫਾਈ ਕੀਤੀ ਆ। ਗਾਂ ਪਹਿਲੀ ਵਾਰੀ ਬੋਲੀ, ਤੁਸਾਂ ਟੀਕੇ ਭਰਤੇ ਆ। ਤੇ ਮੇਰੇ ਖਿਆਲ ਵਿੱਚ ਵੀ ਗਾਂ ਗੱਭਣ ਆ, ਘੱਟੋ ਘੱਟ ਵੀ ਤੇ 40 ਦਿਨ ਦੀ ਗੱਭਣ ਹੋ ਗਈ ਆ।
ਉਹ ਇਹ ਬੋਲ ਮਤਲਬ 20 ਦਿਨਾਂ ਬਾਅਦ ਹੀ ਦੱਸ ਜਾਂਦਾ ਖਰਾਬ ਡੰਗਰ ਇੰਨੇ ਚਿਰ ਤੋਂ ਜਿਹੜਾ ਹੁੰਦਾ ਨਾ।
ਬੰਦਾ ਪੱਠੇ ਪਾਉਂਦਾ, ਉਹਨੂੰ ਤੇ 20 ਦਿਨਾਂ ਬਾਅਦ ਵੈਸੇ ਹੀ ਪਤਾ ਲੱਗ ਜਾਂਦਾ ਵੀ ਡੰਗਰ ਖਲੋ ਗਿਆ ਆ।
ਫਾਰਮ ਦੇ ਵਿੱਚ ਖਰਾਬੀ ਹੈਗੀ ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਖਰਾਬੀ ਸੀ ਤੇ ਅਸੀਂ ਇਸ ਕਰਕੇ ਮੈਂ ਤਾਂ ਡਾਕਟਰ ਸਾਰੇ ਛੱਡ ਕੇ ਤੇ ਤੁਹਾਡੇ ਤੇ ਹੀ ਆ ਵੀ ਤੁਹਾਡੇ ਤੇ ਜਿਸ ਤਰ੍ਹਾਂ ਮਾਲਕ ਦੀ ਕਿਰਪਾ ਆ।
ਨਹੀਂ, ਉਹੀ ਆਪਾਂ ਗੱਲ ਕਰਦੇ, ਕੀਤਾ ਤੇ ਵੇਖੋ ਤੁਹਾਡੇ ਸਾਹਮਣੇ ਕੁਝ ਕੀ ਕੀਤਾ, ਦਵਾਈ ਜਾਂ ਟੀਕੇ।
ਤੇ ਗਾਂ ਗੱਭਣ ਨਿਕਲ ਆਈ ਆ ਜਾਪਦੀ।
ਤੇ ਬਾਕੀ
ਉਦੋਂ ਦਾ ਯਕੀਨ ਕਰਨ ਡਿਆ ਪਿਆ ਵੀ ਵਾਕਈ ਕਿਰਪਾ ਹੈਗੀ ਮਾਲਕ ਦੀ। ਤੇ ਬਾਕੀ ਵੀਰ ਭੈਣ ਭਰਾਵਾਂ ਸਾਰਿਆਂ ਨੂੰ ਮੈਂ ਇਹੋ ਗੱਲ ਆਹਨਾ,
ਲੋਕੀ ਯਕੀਨ ਨਹੀਂ ਕਰਦੇ, ਸਮਝਦੇ ਨਹੀਂ ਲੋਕ।
ਖਰਾਬ ਵੀ ਹੈਗੀ ਆ ਤੇ ਉਹ ਇਹਨਾਂ ਨੂੰ ਬੁਲਾ ਕੇ ਤੇ ਸਹੀ ਕਰਾਉਣ। ਯਕੀਨ ਫੇਰ ਹੀ ਹੁੰਦਾ ਜਦੋਂ ਆਪ ਵਰਤੇ ਬੰਦਾ। ਹੁਣ ਮੈਂ ਹੱਥੀਂ ਪਰਖ ਲਿਆ ਤੁਹਾਨੂੰ ਵੀ
ਤੇ ਇਹਦੇ ਪਿੱਛੇ ਵਾਰ ਬਖਸ਼ ਵਾਲੀ ਗੱਲ, ਇੱਕ ਵਾਰ ਬਖਸ਼ ਹੀ ਸਮਝਦੇ ਆ ਰੱਬ ਦਾ।
ਤੇ ਮੈਂ ਇਸ ਕਰਕੇ ਤੁਹਾਡੇ ਨਾਲ ਸੰਪਰਕ ਕਰਨ ਡਿਆ ਵੀ ਬਹੁਤ ਵਧੀਆ ਡਾਕਟਰ ਆ। ਤੇ ਬਾਕੀ
ਫਰਕ ਹੈਗਾ, ਮਤਲਬ ਡਾਕਟਰ ਕੋਈ ਹੁਣ ਆਪਣੇ ਕੋਲ ਪਹਿਲਾਂ ਵੀ ਆਉਂਦੇ ਰਹੇ ਨੇ, ਹਾਂਜੀ, ਜਾਂ ਗਾਂਹ ਵੀ ਆ, ਕੋਈ ਫਰਕ ਜਾਪਦਾ ਅੱਗੇ ਨੂੰ? ਮਤਲਬ
ਬਹੁਤ ਜ਼ਿਆਦਾ ਫਰਕ ਆ ਜੀ। ਬਾਕੀ ਫੀਸ ਬਹੁਤ ਘੱਟ ਲੈਂਦੇ, ਇੰਨੀ ਫੀਸ ਨਹੀਂ ਜ਼ਿਆਦਾ।
ਹੁਣ ਮੈਂ ਐਡੀ ਦੂਰੋਂ ਆਇਆ ਫਿਰ ਤੁਹਾਡੇ ਕੋਲ।
ਦੂਰੋਂ ਦੇ 20-22 ਕਿਲੋਮੀਟਰ ਤੋਂ ਮੇਰੇ ਕੋਲ ਆਉਂਦੇ ਚੱਲ ਕੇ। ਹਾਂ। ਤੇ ਪਿੰਡ ਵਾਲੇ ਡਾਕਟਰਾਂ ਨਾਲੋਂ ਫੀਸ ਇਹਨਾਂ ਦੀ ਅੱਧੀ ਆ।
ਅਜੇ
ਸਾਡੇ ਫਾਰਮ ਤਦ ਹੀ ਚੱਲਣਗੇ ਜੇ ਕੋਈ ਡਾਕਟਰ ਪੈਸੇ ਜਾਇਜ਼ ਲੈਣਗੇ, ਤੇ ਜੇ ਵੱਧ ਲੈਣ ਤੇ ਸਾਡੇ
ਵੇਖੋ, ਅੱਧੀ ਫੀਸ ਦੇ ਵਿੱਚ ਵੀ ਕੰਮ ਪੂਰਾ ਕਰੀ ਜਾਂਦੇ ਬੰਦੇ, ਉੱਥੇ ਪੂਰੀਆਂ ਲੈ ਕੇ ਕੰਮ ਨਹੀਂ ਹੋਣ ਡਿਆ।
ਪੂਰੀ ਆਸ ਹੋਣ ਡਈ ਆ ਤੇ ਫੇਰ ਹੀ ਦਿਲ ਕਰਦਾ ਵੀ ਕੰਮ ਕਰਾਈਏ ਤੇ ਕਰੀਏ ਇਹ ਕੰਮ, ਨਹੀਂ ਤੇ ਅਸੀਂ ਆਪ ਛੱਡੂ ਹਾਂ ਵੀ ਗਾਈਆਂ ਛੱਡ ਦਈਏ, ਇਹਦੇ ਨਾਲੋਂ ਤੇ ਵਧੀਆ।
ਉਦੋਂ ਯਕੀਨ ਨਹੀਂ ਸੀ, ਹੁਣ ਅੱਜ ਦੀ ਡੇਟ 'ਚ ਯਕੀਨ ਆਉਣ ਡਿਆ ਪਿਆ ਮਾੜਾ ਮਾੜਾ।
ਆਉਣ ਡਿਆ ਪਿਆ ਵੀ ਵਾਕਈ ਕਿਰਪਾ ਹੈਗੀ ਆ ਮਾਲਕ ਦੀ। ਤੇ ਮੈਂ ਸਾਰੇ ਭੈਣ ਭਰਾਵਾਂ ਨੂੰ ਇਹੋ ਬੇਨਤੀ ਕਰਦਾ ਵੀ ਇਹਨਾਂ ਕੋਲ ਇਲਾਜ ਕਰਾਓ, ਜਿਹੜੀ ਵੀ ਤੁਹਾਡੀ ਗਾਂ ਕੋਈ ਨਹੀਂ ਖਲੋਣ ਡਈ ਜਿਸ ਤਰ੍ਹਾਂ।
ਸਹੀ ਹੈ ਜੀ।
ਹਾਂਜੀ।
ਪਿੰਡ ਦੱਸ ਦਿਓ ਮਾੜਾ, ਪਿੰਡ ਮਾੜਾ।
ਪਿੰਡ ਮੇਰਾ ਪਾਰੋਵਾਲ ਆ, ਨਾਂ ਗੁਰਵੇਲ ਸਿੰਘ ਦੋਧੀ।
ਹਾਂਜੀ, ਹਾਂਜੀ।
ਹਾਂਜੀ।
ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ ਗੱਲ ਕਰਨ ਦਾ ਤੁਹਾਡਾ।
ਤੁਹਾਡਾ ਬਹੁਤ ਧੰਨਵਾਦ ਜੀ ਤੁਹਾਡਾ ਡਾਕਟਰ ਸਾਹਿਬ।
ਇਹ ਗਾਈਆਂ ਸੀ ਕਿ ਇਦਾਂ ਚਲੋ ਵਿੱਚੋਂ ਇੱਕ ਤੇ ਸਿਰੇ ਤੇ ਆ ਹੁਣ, ਤੇ ਬਾਕੀ ਇਹ ਕਿ ਹੌਲੀ ਹੌਲੀ ਉਹਨਾਂ ਦਾ ਚੱਲਦਾ ਪਿਆ, ਦਵਾਈਆਂ ਦਵੂਈਆਂ ਟੀਕੇ ਟੂਕੇ ਲਾਉਣ ਡੇ ਆ, ਤੇ ਥੋੜ੍ਹਾ ਬਰੀਡ ਤੇ ਆ, ਸੋਹਣੇ ਜਾਨਵਰ ਨੇ ਇਹਨਾਂ ਦੇ ਵੀ। ਤੇ ਬਾਕੀ ਹੌਲੀ ਹੌਲੀ ਆਪਾਂ ਜ਼ਰੂਰ ਮਸਲਾ ਸੈੱਟ ਕਰਾਂਗੇ, ਕਿਉਂਕਿ ਯਕੀਨ ਤੇ ਚਲੋ 1-2 ਮਹੀਨੇ ਹਰੇਕ ਨੂੰ ਚਾਹੀਦੇ ਹੁੰਦੇ ਆ, ਯਕੀਨ ਆ ਜਾਂਦਾ ਹੁੰਦਾ ਜਦੋਂ ਰਿਜ਼ਲਟ ਮਿਲਦੇ ਨੇ, ਜਦੋਂ ਕੰਮ ਹੋ ਜਾਂਦਾ ਵਾ। ਬਾਕੀ ਇਹ ਗੱਲਾਂ ਬਾਤਾਂ ਹੁੰਦੀਆਂ ਕੰਮ ਕਾਰ ਦੀਆਂ, ਕਿਉਂਕਿ ਯਕੀਨ ਕੰਮ ਕਰਾਂਗੇ, ਰਿਜ਼ਲਟ ਦੇਵਾਂਗੇ ਤੇ ਯਕੀਨ ਫੇਰ ਹੀ ਬਣਦਾ ਵਾ। ਤੇ ਇਹ ਚੀਜ਼ਾਂ ਬਣਾ ਰਹੇ ਆ ਲੋਕਾਂ ਦੇ, ਇਕੱਲੇ ਪੈਸੇ ਨਹੀਂ ਕਿ ਪੈਸਾ ਹੀ ਸਾਰਾ ਕੁਝ ਆ। ਤੇ ਇਹਦੇ ਵਿੱਚ ਇਹ ਆ ਕਿ ਆਪਾਂ ਮਤਲਬ ਹਿਸਾਬ ਨਾਲ ਥੋੜ੍ਹਾ ਥੋੜ੍ਹੇ ਵਿੱਚ ਲੋਕਾਂ ਨੂੰ ਕੰਮ ਕਰਕੇ ਦੇਣ ਡੇ, ਉਹਦੀ ਕਿਰਪਾ ਵੀ ਤਾਂ ਹੁੰਦੀ ਆ ਕਿ ਉਹਨੇ ਫੀਸ ਨਹੀਂ ਕਿਹਾ ਕਿ ਗਾਂ ਵੇਖੋ ਬਰੀਡ 'ਚ ਥੋੜ੍ਹਾ ਵਧੀਆ ਸੋਹਣੀ ਗਾਂ ਲਿਆਂਦੀ ਆ, ਗਾਂ ਵਧੀਆ ਸੀਮਨ ਲਾਵਾਂਗੇ ਇਹਨੂੰ ਵੀ। ਤੇ ਚੰਗਾ ਵਾ ਇਹਨਾਂ ਦਾ ਕੰਮ ਕਾਰ ਇਹ ਆ ਕਿ ਫਾਰਮ ਦੂਜੀ ਸਾਈਡ ਆ, ਇੱਥੇ ਛਾਂ ਕਰਕੇ ਥੋੜ੍ਹੀਆਂ ਬੰਨ੍ਹੀਆਂ ਹੋਈਆਂ ਨੇ ਤੇ ਬਹੁਤ ਜਾਨਵਰ ਆ ਇਹਨਾਂ ਕੋਲ। ਮਸਲਾ ਰੁਕਿਆ ਹੋਇਆ, ਫਾਰਮ ਕਾਫੀ ਖਰਾਬ ਸੀ, ਆਏ ਆ ਹੌਲੀ ਹੌਲੀ ਸੈੱਟ ਕਰ ਰਹੇ ਆ। ਤੇ ਇੱਕ ਦਿਨ ਇਹੋ ਜਿਹਾ ਆਊਗਾ ਕਿ ਕੰਮ ਇਹਨਾਂ ਦਾ ਤੋਰ ਦਾਂਗੇ, ਪੂਰਾ ਸੂਆ ਪਾ ਦਾਂਗੇ, ਕਿਉਂਕਿ ਜਿਹਨੂੰ ਵਰ ਬਖਸ਼ ਹੁੰਦੀ ਆ ਉਹਦੇ ਲਈ ਵੱਡੀਆਂ ਗੱਲਾਂ ਨਹੀਂ ਹੁੰਦੀਆਂ। ਮੈਂ ਕੋਈ ਪਾਊਡਰ ਨਹੀਂ, ਕੋਈ ਆਪਣਾ ਗੈਨਾ ਰਿਚ ਨਾੜ ਦੇ ਵਿੱਚ ਦੂਜਾ ਤੀਜਾ ਕੋਈ ਇੰਜੈਕਸ਼ਨ ਨਹੀਂ ਲਾਉਂਦਾ, ਸਿਰਫ ਰੱਬ ਵੱਲੋਂ ਇੱਕ ਅੱਧੀ ਵਾਰੀ ਹੱਥ ਪਾਈਦਾ ਤੇ ਉਹ ਰਿਜ਼ਲਟ ਦੇ ਦਿੰਦਾ। ਚਲੋ ਠੀਕ ਹੈ ਮੇਰੇ ਭਰਾ, ਚੰਗਾ ਜੀ, ਸਤਿ ਸ੍ਰੀ ਅਕਾਲ।